ਕੀ ਦੀ ਐਕਟਿੰਗ ਵਧੀਆ ਲੱਗੀ? ਐਮੀਰਿਕ ਜੀ। ਐਮੀਰਿਕ ਜੀ। ਸਾਰੇ ਫੈਨੋਂ ਪਰ ਐਮੀਰਿਕ ਦੀਆਂ ਫਿਲਮਾਂ ਦੇ। ਹਾਂ। ਕਿਹੜੀ ਫਿਲਮ ਦੇਖਿਆ? ਗੋਡੇ-ਗੋਡੇ ਚਾ ਜੀ? ਹਾਂ ਜੀ। ਕਿਵੇਂ ਲੱਗੀ? ਠੀਕ ਐ ਸਰ। ਗਾਣੇ ਵਧੀਆ ਲੱਗੇ, ਕਹਾਣੀ ਵਧੀਆ, ਕੀ ਵਧੀਆ ਲੱਗੇ? ਗਾਣੇ ਵੀ ਠੀਕ ਐ, ਕਹਾਣੀ ਵੀ ਠੀਕ ਐ, ਵਧੀਆ ਐ। ਬਹੁਤ ਸੋਹਣੀ ਸੀਗੀ ਸਿਰਾ ਸੀ। ਹਾਂ ਜੀ। ਬਹੁਤ ਸੋਹਣੀ ਫੈਨ ਲੱਗੀ ਸਾਨੂੰ ਵੀਰੇ, ਸਿਰਾ ਗੋਡੇ-ਗੋਡੇ ਚਾ। ਬਹੁਤ ਐੱਛੀ बहुत entertaining और family movie enjoy तो पहला भी पिज़ा भी करना देखना हाँ जी पहले भी देखते हैं ये बढ़िया लगी साउथ तो फ्रेश लगी हाँ कॉन्सेप्ट तो अच्छा ही था इसे लगी, म्यूजिक, अच्छा था दे दे लगी, म्यूजिक अच्छा था काफी काफी इन्वेटिव था म्यूजिक अच्छा था काफी काफी इन्वेटिव था बाकी क्या लड़ो बढ़िया लगी हाँ जी कहानी कॉन्सेप्ट फ्रेश ਬਹੁਤ ਵਧੀਆ ਸੀ ਐਕਟਿੰਗ ਦੇ ਵਿੱਚੋਂ ਜੇ 10 ਦੇ ਵਿੱਚੋਂ 10 ਨੰਬਰ ਦੇਣੇ ਹਣ ਕਿਹਨੂੰ ਦੋਗੇ ਐਮੀ ਨੂੰ ਗੁਰਜਾਇਜ ਨੂੰ ਗਿਤਾਜ ਨੂੰ ਤਾਨੀਆ ਨੂੰ ਸਭ ਨੂੰ ਬਹੁਤ ਵਧੀਆ ਐਕਟਿੰਗ ਸੀ ਬਾਬੇ ਕੀ ਦੀ ਐਕਟਿੰਗ ਵਧੀਆ ਲੱਗੀ ਐਮੀ ਵਰਕ ਦੀ ਐਮੀ ਵਰਕ ਦੀ ਸਾਰੇ ਫੈਨ ਉਹ ਪਰ ਐਮੀ ਵਰਕ ਦੀਆਂ ਫਿਲਮਾਂ ਦੇ ਹਾਂ ਓਕੇ ਥੈਂਕ ਯੂ ਆ ਜੀ ਸਰ ਘੋਟੇ ਘੋਟੇ ਚਾ ਦੇਖਿਆ ਹਾਂ ਜੀ ਹਾਂ ਜੀ ਕਿਵੇਂ ਲੱਗੀ ਵਧੀਆ ਜੀ ਆ ਫਿਲਮ ਦੇ ਵਿੱਚ ਖਾਸ ਕੀ ਲੱਗਿਆ ਕਿਉਂਕਿ ਪਹਿਲੀ ਵੀ ਆਈ ਸੀਗੀ ਤੇ ਹੁਣ ਗੋਡੇ-ਗੋਡੇ 2 ਆ ਬਸ ਕਾਮੇਡੀ ਅੱਛੀ ਹੈ ਕਾਮੇਡੀ ਅੱਛੀ ਹੈ ਜਿਆਦਾ ਕਿਹਦੀ ਬੈਸਟ ਲੱਗੀ ਸਾਰੇ ਅੱਛੇ ਸਾਰੇ ਅੱਛੇ ਹਾਂ ਜੀ ਜੀ ਸਰ ਇੱਧਰ ਆਓ ਜੀ ਕਿਹੜੀ ਫਿਲਮ ਦੇਖਿਆ ਗੋਡੇ-ਗੋਡੇ ਚਾ ਜੀ ਹਾਂ ਜੀ ਕਿਵੇਂ ਲੱਗੀ ਠੀਕ ਹੈ ਸਰ ਗਾਣੇ ਵਧੀਆ ਲੱਗੇ ਕਹਾਣੀ ਵਧੀਆ ਕੀ ਵਧੀਆ ਲੱਗੇ ਗਾਣੇ ਵੀ ਠੀਕ ਹੈ ਕਹਾਣੀ ਵੀ ਠੀਕ ਹੈ ਵਧੀਆ ਹੈ ਠੀਕ ਹੈ ਹਾਂ ਜੀ ਓਕੇ ਸਰ ਥੈਂਕ ਯੂ ਹਾਂ ਜੀ ਬਹੁਤ ਵਧੀਆ ਫਿਲਮ ਸੀ ਵੀਰੇ ਸਿਰਾ ਹੀ ਪੂਰੀ ਸਿਰਾ ਸੀ ਹਾਂਜੀ ਪੂਰੀ ਐਕਟਿੰਗ ਕਿਹਦੀ ਸਿਰਾ ਲੱਗੀ ਐਮੀ ਵਰਕ ਦੀ ਵਧੀਆ ਹੀ ਵੀਰੇ ਅੱਛਾ ਤਾਨੀਆਂ ਜਾਂ ਹੋਰ ਬਾਕੀ ਹੀਰੋਆਂਾਂ ਚੋਂ ਕੌਣ ਬੋਲ ਇਹ ਸਾਰੀਆਂ ਵਧੀਆ ਹੀ ਵੀਰੇ ਸਾਰੀਆਂ ਹਾਂਜੀ ਸਾਰੀਆਂ ਨਹੀਂ ਯਾਰ ਦੂਜੀ ਕੁੜੀ ਜੀ ਸੋਹਣੀ ਸੀ ਜਿਹਦੀ ਉਹ ਦੂਜੇ ਨਾਲ ਵਿਆਹੀ ਹੋਈ ਸੀ ਉਹ ਗੰਝੇ ਦੇ ਨਾਲ ਸੋਹਣੀ ਲੱਗੇ ਬਹੁਤ ਸੋਹਣੀ ਸੀਗੀ ਸਿਰਾ ਸੀ ਠੀਕ ਹੈ ਹਾਂਜੀ ਬਹੁਤ ਸੋਹਣੀ ਫੈਨਾਂ ਲੱਗੀ ਸਾਨੂੰ ਵੀਰੇ ਸਿਰਾ ਗੋਡੇ-ਗੋਡੇ ਚ ਠੀਕ ਹੈ ਹਾਂਜੀ ਨਹੀਂ ਨੰਗ ਚੱਲੇ ਫੌਲਟਾ ਉਹਦੀ ਫਿਲਮ ਸੀਗੀ ਫੌਲ ਸਿਰੇ ਅੱਛਾ ਜੀ ਹਾਂਜੀ ਹਾਂਜੀ ਜਾਦਾ ਫਿਲਮ ਦੇ ਵਿੱਚ ਕੀ ਕਹਾਣੀ ਦੇ ਵਿੱਚ ਨਵਾਂ ਲੱਗਿਆ ਕਹਾਣੀ ਬਸ ਆਈ ਸੀਗੀ ਪੁਰਾਣੇ ਬਜ਼ੁਰਗਾਂ ਨਹੀਂ ਹੁੰਦੇ ਦਿਖਾਇਆ ਦੋ ਹੈ ਵੀ ਵਿਆਹ ਉਹ ਕਮੇ ਹੁੰਦੇ ਹੁੰਦੇ ਹੀ ਉਹ ਵਿਆਹ ਦਾ ਮੰਗ ਕਰਦੇ ਸੀਗੇ ਕਹਿੰਦੇ ਬੁੜੀਆਂ ਨਹੀਂ ਅਸੀਂ ਬਰਾਤ ਤੇ ਲੈ ਕੇ ਆਣੀਆਂ ਬਾਹੀ ਚੱਕਰ ਸੀਗੇ ਉਹਨਾਂ ਦਾ ਬਾ ਫਿਰ ਬੰਦੀ ਜਾਣ ਕੇ ਬਰਾਤ ਵੀ ਬੁੜੀਆਂ ਨਹੀਂ ਬਰਾਤ ਜਾਣ ਕੇ ਵੀ ਬੰਦੀ ਜਾਣ ਕੇ ਬਰਾਤ ਹਾਂ ਵੀ ਬੁੜੀਆਂ ਦੀ ਲਾਤ ਥੱਲੇ ਵੀ ਬੰਦੇ ਦੀ ਲਾਤ ਥੱਲੇ ਅੱਛਾ ਜੀ ਅਜੇ ਦਨ ਪੁੱਛ ਲੈਂਦੇ ਕਿਵੇਂ ਲੱਗੀ ਜੀ ਫਿਲਮ ਦੇਖ ਕੇ ਆਏ ਹੋ ਬਹੁਤ ਬਹੁਤ ਅੱਛੀ ਮੂਵੀ ਥੀ ਅੱਛਾ ਜੀ ਬਹੁਤ ਐਂਟਰਟੇਨਿੰਗ ਔਰ ਫੈਮਿਲੀ ਮੂਵੀ ਐਂਜੋਏ ਪਹਿਲਾਂ ਵੀ ਪੰਜਾਬੀ ਫਿਲਮਾਂ ਦੇਖਦੇ ਹਾਂ ਹਾਂਜੀ ਪਹਿਲੇ ਵੀ ਦੇਖਦੇ ਹਾਂ ਇਹ ਵਧੀਆ ਲੱਗੀ ਸਭ ਤੋਂ ਫਰੈਸ਼ ਲੱਗੀ ਹਾਂ ਕਨਸੈਪਟ ਤਾਂ ਅੱਛਾ ਹੀ ਥਾ ਇਸ ਦਾ ਠੀਕ ਹੈ ਥੈਂਕ ਯੂ ਜੀ ਓਕੇ ਕਿਵੇਂ ਲੱਗੀ ਜੀ ਗੋਡੀ ਗੋਡੀ ਬਹੁਤ ਅੱਛੀ ਮੂਵੀ ਅੱਛਾ ਫਿਲਮ ਦੇ ਵਿੱਚ ਖਾਸ ਕੀ ਲੱਗਿਆ ਸਟੋਰੀ ਲੱਗੀ 뮤직 ਲੱਗਿਆ 뮤직 ਅੱਛਾ ਥਾ ਕਾਫੀ ਕਾਫੀ ਇਨੋਵੇਟਿਵ ਥਾ ਠੀਕ ਹੈ ਫੈਮਲੀ ਕੇ ਸਾਥ ਆਏ ਹੋ ਹਾਂ ਜੀ ਫੈਮਲੀ ਤੁਸੀਂ ਫਾਦਰ ਨੇ ਤੁਹਾਡੇ ਹਾਂ ਜੀ ਹਾਂ ਜੀ ਕਿਵੇਂ ਲੱਗੀ ਜੀ ਫਿਲਮ ਬਹੁਤ ਵਧੀਆ ਮੈਂ ਤਾਂ ਨਾਲ ਲੈ ਕੇ ਆ ਮੈਨੂੰ ਪਤਾ ਸੀ ਕਿ ਐਂਟਰਟੇਨ ਹੋਣਗੇ ਖੁਸ਼ ਹੋ ਕੇ ਜਾਉਗੇ ਪੰਜਾਬੀ اچ ਇਹਦਾ ਜਿਵੇਂ ਹਾਂ ਬਸ ਆਹ ਕਹਿਣ ਦਾ ਮਤਲਬ ਹੈ ਵੀ ਪੰਜਾਬੀ ਪਿਕਚਰ ਦੇਖਣ ਆਓ ਤੇ ਬੰਦਾ ਖੁਸ਼ ਹੋ ਕੇ ਜਾਏਗਾ ਉਦਾਸ ਵਾਲਾ ਵੀ ਔਰ ਮੈਸੇਜ ਵੀ ਬਹੁਤ ਅੱਛਾ ਸੀ ਸ਼ਾਦੀਆਂ ਤੇ ਜਿਵੇਂ ਦੀਵਾਲੀ ਸੀਜ਼ਨ ਚੱਲ ਰਿਹਾ ਫੈਸਟੀਵਲ ਸੀਜ਼ਨ ਦਾ ਇਹਦਾ ਮੁੱਲ ਮੋੜ ਦੀ ਆ ਮੂਵੀ ਹੈ ਬਿਲਕੁਲ ਬਿਲਕੁਲ ਜੀ ਵੈਸੇ ਵੀ ਮਤਲਬ ਦਸਰੇ ਇੱਕ ਮੈਸੇਜ ਵੀ ਦਿੱਤਾ ਹੋਇਆ ਵੀ ਸ਼ਾ ਮਤਲਬ ਬੜੇ ਕਲਚਰ ਦੇ ਸਾਮਨਾ ਮਨਾਈਏ ਕਰਾਚੀ ਜਿਵੇਂ ਮਨਾ ਰਹੀ ਸੀ ਤੇ ਉਹ ਬਹੁਤ ਵਧੀਆ ਚੀਜ਼ਾਂ ਨੇ ਬਸ ਬਹੁਤ ਵਧੀਆ ਜੀ ਥੈਂਕ ਯੂ ਪਹਿਲੀ ਵਾਰ ਜੇ ਪੰਜਾਬੀ ਫਿਲਮ ਦੇਖੀ ਨਹੀਂ ਬਹੁਤ ਵਾਰੀ ਆ ਚੁੱਕਾ ਮਨ ਬਾਕੀਆਂ ਨਾਲੋਂ ਵਧੀਆ ਲੱਗੀ ਹਾਂਜੀ ਕਹਾਣੀ ਕਨਸੈਪਟ ਫਰੈਸ਼ ਬਹੁਤ ਬੜੀਆ ਸੀਗਾ ਠੀਕ ਹੈ ਜੀ ਐਕਟਿੰਗ ਦੇ ਵਿੱਚੋਂ ਜੇ 10 ਦੇ ਵਿੱਚੋਂ 10 ਨੰਬਰ ਦੇਣੇ ਹਣ ਕਿਹਨੂੰ ਦੇਓਗੇ ਐਮੀ ਨੂੰ ਗੁਰਜਾਇਜ ਨੂੰ ਗਿਤਾਜ ਨੂੰ ਤਾਨੀਆਂ ਨੂੰ ਸਭ ਨੂੰ ਬਹੁਤ ਵਧੀਆ ਐਕਟਿੰਗ ਸੀ ਸਾਮਨੇ ਵਧੀਆ ਸੀ ਥੈਂਕ ਯੂ